ਹੈਲੋ ਜੀ, good morning everyone, welcome back to my YouTube channel Vishu Khetia. So ਅੱਜ ਸਾਡਾ ਸ਼ੂਟ ਦਾ ਪਹਿਲਾ ਦਿਨ ਹੈ ਜੀ ਤੇ ਅਸੀਂ ਜਾ ਰਹੇ ਹਾਂ ਸ਼ੂਟ ਤੇ, ਤੇ ਨਾਲ ਨੇ ਮੇਰੇ ਮੈਮ ਸਤਵੀਰ ਕੌਰ। ਤੇ ਹੁਣ ਚੱਲੇ ਹਾਂ ਜੀ ਅਸੀਂ ਪਿੰਡ ਬੜੂੰਦੀ, ਸ਼ੂਟ ਦੇ ਰਸਤੇ 'ਚ ਜਾ ਰਹੇ ਹਾਂ। ਅਸੀਂ ਉਸ ਪਿੰਡ ਆ ਰਹੇ ਹਾਂ ਜੀ ਜਿੱਥੇ ਸਾਡਾ ਪਹਿਲਾਂ ਸ਼ੂਟ ਹੋਇਆ ਸੀ ਖਿਲਾਰਾ ਵਨ ਮੂਵੀ ਦਾ। ਖਿਲਾਰਾ ਵਨ ਮੂਵੀ ਹੋ ਚੁੱਕੀ ਹੈ ਰਿਲੀਜ਼ ਐਮ ਐਚ ਵਨ 'ਤੇ, ਤੇ ਹੁਣ ਅਸੀਂ ਜਾ ਰਹੇ ਹਾਂਗੇ ਟੂ ਕਰਨ। ਪਿੰਡ ਵਿੱਚ ਲੱਗਦਾ ਪਹੁੰਚ ਗਏ ਹਾਂਗੇ, ਘਰ ਦੇ ਨੇੜੇ ਆ ਬਿਲਕੁਲ। ਇਹ ਪਹੁੰਚ ਗਏ ਘਰ ਦੇ ਅੰਦਰ, ਅਸੀਂ ਇੰਟਰ ਕਰਨ ਲੱਗੇ ਹਾਂ। ਇੱਥੇ ਸਾਡਾ ਪਹਿਲਾ ਸ਼ੂਟ ਹੋਇਆ ਸੀ ਖਿਲਾਰਾ ਵਨ ਤੇ ਹੁਣ ਪਹੁੰਚ ਗਏ ਅਸੀਂ ਘਰ ਦੇ ਅੰਦਰ। ਦੇਖੋ, ਇਹ ਉਹ ਘਰ ਆ ਜਿੱਥੇ ਸਾਡਾ ਪਹਿਲਾ ਸ਼ੂਟ ਹੋਇਆ ਸੀਗਾ। ਹੁਣ ਅਸੀਂ ਫਾਈਨਲੀ ਘਰ 'ਚ ਪਹੁੰਚ ਗਏ ਹਾਂ। ਆਓ ਜੀ, ਹੁਣ ਆਪਾਂ ਸ਼ੁਰੂਆਤ ਕਰਦੇ
ਤੁਹਾਨੂੰ ਪਤਾ ਹੀ ਹੈ, ਮੈਂ Vishu Khetia from Mansa, but ਮੈਂ ਕਾਫੀ ਟਾਈਮ ਤੋਂ ਮੋਹਾਲੀ ਰਹਿ ਰਹੀ ਹਾਂ। ਬਟ ਅੱਜ ਅਸੀਂ ਪਹੁੰਚੇ ਹਾਂ ਪਿੰਡ ਬੜੂੰਦੀ ਦੇ ਵਿੱਚ, ਫਿਲਮ ਦਾ ਸ਼ੂਟ ਹੋ ਰਿਹਾ ਤੇ ਖਿਲਾਰਾ ਟੂ ਦਾ। ਖਿਲਾਰਾ ਵਨ ਰਿਲੀਜ਼ ਹੋਣੀ ਆ ਬਹੁਤ ਜਲਦੀ ਐਮ ਐਚ ਵਨ ਤੇ, ਜਲਦੀ ਉਹਦਾ ਟ੍ਰੇਲਰ ਰਿਲੀਜ਼ ਕਰ ਰਹੀ ਹਾਂ। ਤੇ ਚੱਲਦੇ ਹਾਂ ਜੀ ਆਪਾਂ ਮਹੂਰਤ। ਆਜੋ ਜੀ, ਆਪਾਂ ਚੱਲੇ ਹਾਂ ਹੁਣ ਮਹੂਰਤ ਕਰਨ। ਗੁੱਡ ਮਾਰਨਿੰਗ ਸਰ। ਆਪਾਂ ਚੱਲੇ ਹਾਂ ਜੀ ਹੁਣ ਫਿਲਮ ਦਾ ਮਹੂਰਤ ਕਰਨ, ਮੱਥਾ ਟੇਕਣ। ਆਜੋ ਜੀ। ਮੈਮ ਕਰ ਰਹੇ ਮੇਕਅਪ।
Thank you Vishu. ਚਾਹੀਦੀ ਹੋਣੀ ਆ।
ਇਹ ਮੇਰੇ ਸਾਸੂ ਮਾਂ ਜੀ। ਮੈਮ, ਆਪਣਾ ਨਾਮ ਬੋਲੀਏ।
ਸਰਬਜੀਤ ਸੱਬੀ।
ਸਰਬਜੀਤ ਸੱਬੀ।
ਹਾਂਜੀ।
ਸਸੁਰ ਜੀ, ਸਤਿ ਸ਼੍ਰੀ ਅਕਾਲ ਸਰ। ਆਪਣੀ ਇੰਟਰੋਡਕਸ਼ਨ ਸਰ।
ਮੇਰਾ ਨਾਮ ਜਗਦੀਸ਼ ਸਿੰਘ, ਖੰਨਾ ਸ਼ਹਿਰ।
ਖੰਨਾ ਸ਼ਹਿਰ, ਠੀਕ ਹੈ ਜੀ। ਇਹ ਮੇਰੇ ਸਹੁਰਾ ਜੀ ਦਾ ਕਿਰਦਾਰ ਕਰ ਰਹੇ ਨੇ, ਇਹ ਮੇਰੇ ਹਸਬੈਂਡ ਦਾ ਕਿਰਦਾਰ ਕਰ ਰਹੇ ਆ। ਸਰ, ਨਾਮ ਦੱਸਿਓ।
ਕੁਲਦੀਪ ਸਿੰਘ ਫਰੋਮ ਆਲਮਗੀਰ।
ਕੁਲਦੀਪ ਸਿੰਘ।
ਕੁਲਦੀਪ ਸਿੰਘ ਫਰੋਮ ਆਲਮਗੀਰ, ਲੁਧਿਆਣਾ।
ਆਲਮਗੀਰ, ਲੁਧਿਆਣਾ। ਇਹ madam makeup artist.
Bittu makeup artist from Ludhiana.
Ludhiana.
ਦੇਖ ਲਾ ਬਾਪੂ।
ਵੀਰੇ, ਪੂਰੀ ਬੋਡੀ ਲੈਂਗੁਏਜ ਹੁਣ ਐਨ ਪੂਰੀ ਚੱਕਵੀਂ ਰੱਖਿਓ।
ਅੱਛਾ, ਇਹ ਗੱਲ ਕਹਿ ਕੇ ਸੈਂਡੀ ਨੇ ਚਲੇ ਜਾਣਾ।
ਪੂਰਾ ਬਾਡੀ ਹੁਣ ਤੁਸੀਂ ਹੋਰ ਖੋਲ ਲਓ। ਹਾਲੇ ਤੱਕ ਤਾਂ ਥੋੜੀ ਸਿੰਪਲ ਜਿਹੀ ਰਹੀ ਹੈ ਨਾ, ਤੁਸੀਂ ਸਮਝਾ ਰਹੇ ਸੀ, ਗੱਲ ਕਰ ਰਹੇ ਸੀ ਤੇ ਬਾਪੂ।
ਲਓ ਜੀ, ਆਪਣਾ ਹੁਣ ਅਗਲਾ ਟੇਕ ਹੋ ਗਿਆ ਰੈਡੀ। ਇਹ ਨੇ ਜੀ ਰੱਬੀ ਰੂਹਾਂ ਤੇ ਅਸੀਂ ਸ਼ੂਟ ਕਰ ਰਹੇ ਸੀ। ਸ਼ੂਟ ਤੇ ਪਹੁੰਚ ਗਈਆਂ ਸਾਡਾ ਸ਼ੂਟ ਦੇਖਣ ਤੇ ਬਹੁਤ ਹੀ ਪਿਆਰੀਆਂ ਨੇ, ਕਿੰਨੇ ਸੋਹਣੇ ਨੈਣ ਨਕਸ਼ ਨੇ ਤੇ ਪੀਲੇ ਸੂਟ ਵਾਲੀ ਮੈਨੂੰ ਕਾਫੀ ਜੱਚ ਗਈ ਆ ਤੇ ਸੋਹਣੀ ਸੀ ਭੈਣ। ਤੇ ਹਮੇਸ਼ਾ ਖੁਸ਼ ਰਹੋ।
ਸੈਂਡੀ, ਸੰਦੀਪ ਸੈਂਡੀ ਕਲਿਆਣ।
ਇੱਕ ਮਿੰਟ, ਮੈਂ ਨੇੜੇ ਹੁੰਦੀ।
ਅੱਛਾ, ਬੋਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਲੱਗਿਆ ਤੁਹਾਨੂੰ ਸ਼ੂਟ ਕਰਕੇ?
ਬਹੁਤ ਵਧੀਆ ਲੱਗਿਆ। ਜਿੱਦਾਂ ਅਸੀਂ ਖਿਲਾਰਾ ਫਸਟ ਕੀਤੀ ਸੀ, ਅਸੀਂ ਹੁਣ ਸੈਕੰਡ ਕਰ ਰਹੇ ਹਾਂ, ਸੇਮ ਟੀਮ, ਸੇਮ ਆਰਟਿਸਟ। ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਉਹਨਾਂ ਨੂੰ ਦੇਖ ਕੇ ਕਿ ਦੁਬਾਰਾ ਮਿਲ ਰਹੇ ਹਾਂ ਅਸੀਂ।
ਹੂੰ, ਮਜ਼ਾ ਆ ਰਿਹਾ ਪੂਰਾ?
ਬਹੁਤ ਜ਼ਿਆਦਾ। ਔਰ ਵਿਸ਼ੂ ਜੀ ਨਾਲ ਤਾਂ ਮੇਰਾ ਪਹਿਲਾਂ ਤੋਂ ਹੀ ਕਾਫੀ ਪਿਆਰ ਹੈ, ਇਹਨਾਂ ਜ਼ਿਆਦਾ ਮਜ਼ਾ ਆਉਂਦਾ ਮੈਨੂੰ।
ਪਰਮਾਨੈਂਟ ਚਾਹੁੰਦੇ ਵੀ ਪਰਮਾਨੈਂਟ ਸਾਡਾ ਸ਼ੂਟ ਹੋਇਆ ਕਰੇ।
ਮੈਂ ਤਾਂ ਕਹਿੰਦੀ ਆਪਾਂ ਕੋਈ ਸੀਰੀਅਲ ਸਟਾਰਟ ਕਰਦੇ ਹਾਂ ਜਿਹ 'ਚ ਆਪਾਂ ਦੋਨੇ ਇਦਾਂ ਦਾ ਕਰੈਕਟਰ ਕਰੀਏ ਜਿਹੜਾ ਇਹਦੇ ਵਿੱਚ ਆ ਨਾ।
ਨਜ਼ਾਰਾ ਆਊਗਾ ਨਾ ਪੂਰਾ।
ਬਹੁਤ ਜ਼ਿਆਦਾ।
ਚਲੋ ਸੋਚਦੇ ਆਪਾਂ, ਕਰਦੇ ਆ ਸਕ੍ਰਿਪਟ ਰੈਡੀ ਜਿਹਦੇ ਵਿੱਚ ਆਪਾਂ ਖਲਾਰਾ ਪਾਈਏ ਵੱਡਾ।
ਓਕੇ।
ਸਕ੍ਰਿਪਟ ਦਾ ਨਾਮ ਚੇਂਜ ਹੋਊਗਾ।
ਹਾਂਜੀ।
ਤੇ ਖਲਾਰਾ ਜ਼ਰੂਰ ਪਾਵਾਂਗੇ।
ਬਿਲਕੁਲ। ਓਕੇ, thank you ਜੀ, ਬਹੁਤ ਵਧੀਆ ਲੱਗ ਰਿਹਾ ਮੈਨੂੰ ਵਿਸ਼ੂ ਨਾਲ ਕੰਮ ਕਰਕੇ। okay Bye.
Thank you. ਹੁਣ ਇਹ ਚੱਲੀ ਹੈ ਰੀਲ ਬਣਾਉਣ, ਮੈਨੂੰ ਪਤਾ ਕਾਹਲੀ ਹੈ ਬਹੁਤ। ਦੇਖੋ ਦੇਖੋ ਕਿਵੇਂ ਜਾ ਰਹੀ ਆ, ਦੇਖੋ ਦੇਖੋ, ਇਹ ਨਹੀਂ ਟਿਕਦੀ।
ਇਹ ਕੁੜੀ ਸਾਡੀ ਬਹੁਤ ਮਿਹਨਤ ਕਰਦੀ ਹੈ ਜੀ, ਫਿਰ ਭੱਜਣਾ ਪੈਂਦਾ ਇਹਨਾਂ ਨੂੰ, ਭੱਜ ਨੱਠ ਕਰਨੀ ਪੈਂਦੀ ਹੈ ਬੱਚਿਆਂ ਨੂੰ।
ਹਾਂਜੀ।
ਸਾਡਾ ਵੀ ਅਹ ਸਾਡਾ ਉਧਰ ਵੀ ਖਲਾਰਾ ਤੇ ਸਾਡਾ ਬੈੱਡ ਤੇ ਵੀ ਖਲਾਰਾ।
ਖਲਾਰਾ। ਇਹ ਸਾਡੇ ਮੈਮ ਨੇ ਦੇਖੋ ਜੀ, ਆ ਆ ਇੰਨੀਆਂ ਚੀਜ਼ਾਂ ਨਾਲ ਸਾਨੂੰ ਲਿਪਿਆ ਜਾਂਦਾ, ਅ, ਮਤਲਬ ਵੀ ਸਜਾਇਆ ਜਾਂਦਾ। ਕਿਹੜੇ ਕਿਹੜੇ ਮੇਕਅਪ ਨੇ, ਦੇਖੋ ਕਿੰਨਾ ਕੁਛ ਹਨਾ ਸਾਡੇ ਤੇ ਟ੍ਰੀਟਮੈਂਟ ਲੱਗਦਾ ਜੀ, ਫਿਰ ਕਿਤੇ ਜਾ ਕੇ ਮੈਡਮ ਸਾਨੂੰ ਹੀਰੇ ਵਾਂਗੂ ਤਰਾਸ਼ਦੇ ਆ।
ਹਾਂਜੀ।
ਤੇ ਸੱਚੀ ਗੱਲ ਹੈ ਕਿ ਸਭ ਤੋਂ ਵੱਡਾ ਮੇਕਅਪ ਆਰਟਿਸਟ ਦਾ ਹੱਥ ਹੁੰਦਾ। ਜਦੋਂ ਉਹ ਕਿਸੇ ਆਰਟਿਸਟ ਨੂੰ ਹੋਰ ਵੀ ਹੋਰ ਵੀ ਨਿਖਾਰਦੇ ਆ ਤਾਂ ਉਹ ਕੈਮਰੇ ਅੱਗੇ ਹੋਰ ਅੱਛੀ ਲੁੱਕ ਲੈ ਕੇ ਆਉਂਦੇ ਆ। ਇਹ ਸਾਡੇ ਮੈਡਮ ਦਾ ਬਹੁਤ ਬਹੁਤ ਧੰਨਵਾਦ। Thank you so much ma'am.
Always smile, love you ਬੱਚਾ।
ਇੰਨੇ ਸੋਹਣੇ ਵੈਸੇ ਅਸੀਂ ਹੈ ਨਹੀਂ ਜਿੰਨਾ ਸੋਹਣਾ ਤੁਸੀਂ ਸਾਨੂੰ ਬਣਾ ਦਿੰਦੇ ਹੋ।
ਨਹੀਂ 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 ਜੀ, ਸੋਹਣੇ ਨਹੀਂ, ਸੀਰਤਾਂ ਸੋਹਣੀਆਂ, ਫੇਸ ਸੋਹਣੇ, ਨੈਣ ਨਕਸ਼ ਜਿਹੜੇ ਪੰਜਾਬੀ ਵਿੱਚ ਕਹਿੰਦੇ ਆ ਨਾ, ਨੈਣ ਨਕਸ਼ ਉਹ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ।
ਹਾਂਜੀ।
ਇੱਕ ਬਹੁਤ ਅੱਛਾ ਕੈਨਵਸ ਮਿਲ ਜਾਂਦਾ ਜੀ ਮੇਕਅਪ ਕਰਨ ਵਾਲਿਆਂ ਨੂੰ ਵੀ, ਉਹ ਵੀ ਬਹੁਤ ਜ਼ਰੂਰੀ ਹੈ। ਦੋਨਾਂ ਦਾ ਪੰਜਾਹ ਪੰਜਾਹ ਪਰਸੈਂਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ, ਕਹਿੰਦੇ ਸਭ ਤੋਂ ਵੱਡਾ ਹੱਥ ਹੁੰਦਾ ਜੀ ਮੇਕਅਪ ਆਰਟਿਸਟ ਦਾ ਫਿਲਮ ਦੇ ਵਿੱਚ। ਮੈਂ ਮੈਂ ਮੇਰੇ ਵੱਲੋਂ ਤਾਂ ਇਹੀ ਕੰਪਲੀਮੈਂਟ ਹੈ ਜੀ ਤੁਹਾਨੂੰ ਕਿ ਸਭ ਤੋਂ ਵੱਡੀ ਦੇਣ ਹੁੰਦੀ ਹੈ ਜੀ ਸਾਡੇ ਮੇਕਅਪ ਆਰਟਿਸਟਾਂ ਦੀ। ਬੰਦਾ ਇੰਨੇ ਜੋਗਾ ਹੁੰਦਾ ਨਹੀਂ ਜਿਨ੍ਹਾਂ ਨੂੰ ਇੰਨੇ ਸੋਹਣੇ ਤਰੀਕੇ ਨਾਲ ਦਿਖਾ ਦਿੰਦੇ ਆ, ਤਰਾਸ਼ ਦਿੰਦੇ ਆ।
ਬਸ ਜੀ, ਮੇਰੀ ਇੱਕ ਗੁਜ਼ਾਰਿਸ਼ ਹੈ ਇਹਨਾਂ ਦੇ ਬਲੌਗ ਦੇ ਜ਼ਰੀਏ ਸਾਰਿਆਂ ਨੂੰ, ਸਾਡੇ ਇੰਡਸਟਰੀ ਦਿਆਂ ਨੂੰ ਖਾਸ ਕਰਕੇ, ਜਦੋਂ ਇੱਕ ਮੇਕਅਪ ਆਰਟਿਸਟ ਨੂੰ, ਖਾਸ ਕਰਕੇ ਫੀਮੇਲਸ ਨੂੰ ਮੇਕਅਪ ਵਾਲੀ ਕਿਹਾ ਜਾਂਦਾ, ਉਹ ਮੈਨੂੰ ਬਹੁਤ ਬੁਰਾ ਲੱਗਦਾ। ਜਿਹੜੇ ਬ- ਨਵੇਂ ਵੀ ਬੱਚੇ ਆ ਰਹੇ ਨੇ ਜਾਂ ਮੇਰੇ ਨਾਲੋਂ ਪਹਿਲਾਂ ਜਿਹੜੇ ਮੇਰੇ ਸੀਨੀਅਰ ਨੇ, ਦੇਖੋ ਹਰ ਇੱਕ ਨੂੰ ਰਿਸਪੈਕਟ ਦੇਣੀ ਜ਼ਰੂਰੀ ਆ। ਜਦ ਅਸੀਂ ਅਗਲੇ ਨੂੰ ਕਹਿੰਦੇ ਹਾਂ ਕਿ ਸਾਡਾ ਆਰਟਿਸਟ ਆ ਗਿਆ, ਤਾਂ ਪਲੀਜ਼ ਤੁਸੀਂ ਵੀ ਇਹ ਚੀਜ਼ਾਂ ਮੇਕਅਪ ਆਰਟਿਸਟ ਬੋਲੋਗੇ ਤਾਂ ਅਗਲੇ ਨੂੰ ਵੀ ਬਹੁਤ ਵਧੀਆ ਲੱਗੇਗਾ, ਅੱਛਾ ਫੀਲ ਹੋਏਗਾ।
ਹਾਂਜੀ।
ਤੇ ਵਰਡਾਂ ਦਾ ਜਿਹੜਾ ਫੇਰ ਬਦਲਾ ਥੋੜਾ ਜਿਹਾ ਸੋਚ ਸਮਝ ਕੇ ਕਰਿਆ ਕਰੋ।
ਹਾਂਜੀ।
ਇਹ ਮੇਰੀ ਇੱਕ ਗੁਜ਼ਾਰਿਸ਼ ਹੈ ਸਾਰਿਆਂ ਵੱਲ- ਲਈ।
ਜੀ ਜੀ, ਅ, ਤੁਸੀਂ ਬਹੁਤ ਸੋਹਣੀ ਗੱਲ ਕਹੀ ਹੈ ਮੈਮ, ਕਿਉਂਕਿ ਰਿਸਪੈਕਟ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ ਨਾ। ਇੱਕ ਤਾਂ ਜਿਵੇਂ ਕਹਿੰਦਾ ਮੇਕਅਪ ਵਾਲੀ ਹੈ ਨਾ, ਹੁਣ ਮੇਕਅਪ ਵਾਲੀ ਮਤਲਬ ਇਹ ਰਿਸਪੈਕਟ ਵਾਲਾ ਵਰਡ ਨਹੀਂ ਆ, ਇੱਕ ਮੇਕਅਪ ਆਰਟਿਸਟ ਹਨਾ, ਉਹ ਬਹੁਤ ਵੱਡੀ ਰਿਸਪੈਕਟ ਆ।
ਹਾਂਜੀ ਹਾਂਜੀ
ਤੇ ਸੱਚੀ ਗੱਲ ਆ, ਮੇਕਅਪ ਆਰਟਿਸਟ ਦੀ ਬਹੁਤ ਵੱਡੀ ਦੇਣ ਹੁੰਦੀ ਆ ਆਰਟਿਸਟਾਂ ਨੂੰ। ਸੱਚ ਗੱਲ ਆ ਨਾ ਮੈਂਡੀ ਸੈਂਡੀ?
ਹਾਂ, ਬਿਲਕੁਲ।
ਕਿਉਂਕਿ ਇਹੀ ਆਪਾਂ ਨੂੰ ਤਰਾਸ਼ਦੇ ਆ। ਲਓ ਜੀ, ਸ਼ਗਨ ਦੀਆਂ ਹੋ ਗਈਆਂ ਤਿਆਰੀਆਂ ਮੰਗਣੇ ਦੀਆਂ, ਤੇ ਇਸ ਕੁੜੀ ਦਾ ਹੈਗਾ ਮੰਗਣਾ। ਤੇ ਸਾਡੇ ਮੈਮ ਨੇ ਕਿੰਨਾ ਸੋਹਣਾ ਮੇਕਅਪ ਕਰਕੇ, ਵੈਸੇ ਇੰਨੀ ਸੋਹਣੀ ਹੈ ਨਹੀਂ ਇਹ, ਜਿੰਨੀ ਸੋਹਣੀ ਬਣਾਤੀ ਆ। ਤੇ ਇੱਧਰ ਬਾਪੂ ਜੀ ਵੀ ਤਿਆਰ ਹੋ ਰਹੇ ਆ, ਕੱਪੜੇ ਪ੍ਰੈਸ ਕਰ ਰਹੇ ਆ। ਤੇ ਇੱਧਰ ਸਾਡੇ ਮੰਮੀ ਜੀ, ਮੰਮੀ ਜੀ ਬਹੁਤ ਸੋਹਣੇ ਲੱਗ ਰਹੇ ਆ, ਬਹੁਤ ਘੈਂਟ ਐਕਟਰ ਨੇ ਸਾਡੇ ਮੈਮ ਜੀ। ਸਾਡਾ ਅੱਜ ਹੈਗਾ ਸ਼ੂਟ ਤੇ ਤੀਜਾ ਦਿਨ ਤੇ ਮੇਕਅਪ ਸ਼ੁਰੂ ਹੋ ਗਿਆ, ਤੇ ਸਭ ਤੋਂ ਪਹਿਲਾਂ ਮੇਕਅਪ ਹੋਣ ਜਾ ਰਿਹਾ ਬਾਵੇ ਦਾ। ਇਹ ਬੈਕ ਕੈਮਰਾ ਨਹੀਂ ਹੁੰਦਾ। ਲਓ ਜੀ, ਸਾਡੇ ਬਿੱਟੂ ਮੈਮ ਮੇਕਅਪ ਕਰਨ ਜਾ ਰਹੇ।
ਥੋੜੀ ਥੋੜੀ ਚੱਕ ਲਿਆ ਨਾ, ਥੋੜੀ ਚੱਕ ਲਿਆ ਨਾ।
ਹੈ ਰੀਲਾਂ 'ਚ ਅਸੀਂ ਦੇਖੀ ਜਾਂਦੇ ਹਾਂ, ਬਾਵੇ ਤੇ ਪੈਂਦੀਆਂ ਨੇ। ਹੈ ਬਾਵੇ ਨੂੰ ਆਦਤ ਪੈ ਗਈ ਉਹਨਾਂ ਹੀ ਡਰਨ ਦੀ।
ਇਹ ਜਾਣ ਕੇ ਜਾਣ ਕੇ ਕਰਦਾ, ਜਾਣ ਕੇ।
ਰੱਖ ਲੈ ਆ ਬਸ। ਤਾਂ ਤੁਸੀਂ ਡਬਿੰਗ ਮੈਂ ਹੀ ਕਰਤੀ, ਕਿਉਂਕਿ ਉਹਦੀ ਆਵਾਜ਼ ਤਾਂ ਮੈਂ ਕੱਢੀ ਜਾਂਦਾ ਹੁੰਦਾ ਸੀ ਰੋਜ਼। ਕਹਿੰਦੇ ਤੂੰ ਹੀ ਕਰ, ਉਹਨਾਂ ਨੂੰ ਨਹੀਂ ਪਤਾ ਲੱਗਿਆ ਹੈਗਾ। ਉਹਨਾਂ ਕਿਤੇ ਵੀ ਅਸਲੀ ਆਵਾਜ਼ ਲੱਗਦੀ ਵੀ ਇਹਨਾਂ ਦੀ। ਬਾਵੇ ਐਡਾ ਆ ਜਿਹਾ ਬਲੈਸ ਰਾਇ ਮਾਰਦੀ ਨਾ, ਐ ਲੱਗਦੀ ਮੁੱਕਾ ਮਾਰ ਹੁੰਦਾ ਹੈ।
ਕਈਆਂ ਦੇ ਮੇਕਅਪ ਦਾ ਫਰਕ ਹੁੰਦਾ ਹੈ।
ਦੇਖ ਮੜਾ ਜਿਹਾ ਸ਼ੀਸ਼ਾ।
ਆਹ ਦੇਖ ਲਓ ਮੁੰਡਾ ਕਿੰਨਾ ਤੰਗ ਕਰਦਾ।
ਸਹੀ ਗੱਲ ਆ, ਨਿਖਾਰਤਾ ਮੁੰਡਾ।
ਸਭ ਤੋਂ ਜ਼ਿਆਦਾ ਤੰਗ ਕਰਦਾ। ਫੇਸ ਕਿੰਨਾ ਸੋਹਣਾ ਲੱਗਦਾ।
ਮਾੜਾ ਜਿਹਾ ਦਿਖਾ ਤਾਂ ਦਿਓ ਮਾੜਾ ਜਿਹਾ।
ਆਇਆ ਤਾਂ ਜੀ ਦੋ ਮਿੰਟ ਲਈ।
ਮੈਨੂੰ ਕੌਮ ਦਿਓ ਦੂਜੀ ਵਾਲੀ।
ਸਿੱਖ ਕੌਮ ਕਿ ਮੁਸਲਮਾਨ ਕੌਮ?
ਦੇਖ ਲਓ।
ਅੱਜ ਇਹੀ ਤੰਗ ਕਰੀ ਜਾਊਗਾ।
ਅਜੇ ਨੇ ਆਈ ਬੋਲਣਾ। ਕਿਹੜੀ ਕੌਮ ਰਾਜੇ?
ਗੋਲ ਵਾਲੀ ਜਿਹੜੀ ਹੁੰਦੀ ਹੈਗੀ,
ਸਿੱਖ ਕੌਮ।
ਹੂੰ।
ਗੋਲ ਵਾਲੀ ਨੀ ਹੁੰਦੀ।
ਕਿੰਨੇ ਮੇਕਅਪ ਵਾਲੇ ਕੋਲ ਭਾਈ ਸਿੱਖ ਕੌਮ ਹੈ, ਕਹਿੰਦੀ ਕੀ ਮਾਈ ਕੌਮ।
ਇਹ ਸਾਡੇ ਜੈਜੀ ਜੈਜੀ ਕਰੈਕਟਰ ਆ ਨਾ?
ਹਾਂਜੀ, ਜੈਜ਼ੀ।
ਫੋਰਨ ਕੰਟਰੀ ਚੋਂ ਆਏ ਹੋ?
ਜੈਜ਼ੀ।
ਕਿੱਥੋਂ ਆਏ ਹੋ?
ਜੈਜ਼ੀ।
ਕੈਨੇਡਾ।
ਕੈਨੇਡਾ ਤੋਂ ਆਏ ਹੋ।
ਚਲੋ ਅਰੇ ਕਰ ਦੋ ਜੈਸ ਦਾ, ਜੈਸ ਫਟਾਫਟ।
ਬਸ ਡਨ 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 ਡਨ।
ਮੈਂ ਬਾਲਾਂ ਨੂੰ ਮਾਰਾਂ।
ਜੈਸ
ਇਹਨੇ ਗੈਰੀ।
ਬਾਲਾਂ ਨੂੰ ਹਲਕਾ ਜਿਹਾ ਕਰ।
ਲੇਟ ਕਰਾ ਰਹੇ ਹੋ ਜਲਦੀ ਜਲਦੀ।
ਚਲੋ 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 ਬੇਟਾ, ਜਲਦੀ ਜਲਦੀ ਖਤਮ ਕਰੋ ਕੰਮ ਹੁਣ। ਐਕਸੀਲੈਂਟ।
ਸਤਿ ਸ਼੍ਰੀ ਅਕਾਲ ਜੀ। ਤੇ ਮੇਰਾ ਹੋਣ ਜਾ ਰਿਹਾ ਹੁਣ ਹੇਅਰ ਮੇਕਅਪ, ਹਾਲੇ ਹੋਣਾ ਥੋੜਾ ਟੱਚ ਹੋਇਆ ਤੇ ਪ੍ਰੋਪਰ ਮੇਕਅਪ ਹੋਣਾ ਅੱਜ, ਪ੍ਰੋਪਰ ਲੁੱਕ ਆਉਣੀ ਆ। ਫਿਲਹਾਲ ਮੈਮ ਹੇਅਰ ਕਰ ਰਹੇ ਮੇਰਾ ਤੇ ਤੀਜਾ ਦਿਨ ਆ ਸਾਡਾ ਸ਼ੂਟ ਦਾ। ਬਹੁਤ ਅੱਛਾ ਲੱਗ ਰਿਹਾ ਸਾਰਿਆਂ ਨਾਲ ਕੰਮ ਕਰਕੇ। ਬਿੱਟੂ ਮੈਮ ਨਾਲ ਵੀ, ਸਾਡੇ ਮੇਕਅਪ ਆਰਟਿਸਟ ਨੇ ਬਹੁਤ ਸੋਹਣਾ ਕੰਮ ਕਰ ਰਹੇ ਆ ਤੇ ਸਾਨੂੰ ਬਹੁਤ ਸੋਹਣਾ ਬਣਾ ਦੇਣਗੇ।
ਹੈਲੋ ਜੀ।
ਮੈਨੂੰ ਸਪੈਸ਼ਲ, ਮੈਂ ਇੰਨੀ ਸੋਹਣੀ ਨਹੀਂ ਦਿਖਦੀ ਪਰ ਮੈਨੂੰ ਸੋਹਣੀ ਬਣਾ ਦੇਣਗੇ।
ਦੇਖੋ ਜੀ, ਆਪਣੇ ਮੂੰਹੋਂ ਤਾਰੀਫ ਨਹੀਂ ਨਾ ਕਰ ਸਕਦੇ ਹੁੰਦੇ, ਕੁੜੀ ਸਿਆਣੀ ਹੈ, ਇਸ ਕਰਕੇ ਕਹਿ ਰਿਹਾ। ਤੁਹਾਨੂੰ ਵੀ ਪਤਾ ਹੈ ਵੀ ਸੋਹਣੇ ਨੂੰ ਸੋਹਣਾ ਕੀ ਬਣਾਉਣਾ ਹੈ ਨਾ।
ਆਏ ਨਹੀਂ, ਪਰ ਮੈਂ ਇੰਨੀ ਸੋਹਣੀ ਨਹੀਂ ਆ। ਤੇ ਆਪਾਂ ਇਸ ਤੋਂ ਬਾਅਦ ਦਾ ਮੇਕਅਪ ਜਦੋਂ ਹੋ ਗਿਆ ਪ੍ਰੋਪਰ, ਫਿਰ ਤੁਹਾਨੂੰ ਲੁੱਕ ਦਿਖਾਵਾਂਗੇ ਕਿ ਮੈਡਮ ਨੇ ਮੈਨੂੰ ਕਿੰਨਾ ਸੋਹਣਾ ਰੈਡੀ ਕੀਤਾ।
ਹਾਂਜੀ,
Thank you.
Thank you.
ਦੀ ਬਦੌਲਤ ਜਿਹੜੇ ਚਾਰ ਚੈਨਲ ਲਾਉਂਦੇ ਆ। ਫਾਈਨਲੀ ਹੋ ਗਿਆ ਪੈਕਅਪ। ਸਰ ਜੀ, ਪੈਕਅਪ ਹੋ ਗਿਆ?
ਹਾਂਜੀ ਹਾਂਜੀ,
ਸੈਂਡੀ।
ਮੈਂ ਵੀ ਹੈਗੀ ਆ।
ਕਿੱਧਰ ਗਏ ਮੈਮ? ਸਾਡਾ ਪੈਕਅਪ ਹੋ ਚੁੱਕਾ। ਸਾਡੇ ਡਾਇਰੈਕਟਰ ਸਾਹਿਬ, ਡਾਇਰੈਕਟਰ ਮੈਮ, ਮੇਰੀ ਆਈ ਵਾਰ ਮੁਝੇ ਨਿਕਲ।
ਕੋਈ ਗੱਲ ਨਹੀਂ, ਵੀਰ ਆ ਮੈਂ, ਵੀਰ ਵੀਰ।
ਠੀਕ ਹੈ ਜੀ। ਵੀਰ ਸਰਨੇਮ ਕਿਸੇ ਮੈਂ ਮਠੂਰਾ।
ਹੈ?
ਮਠਾੜੂ।
ਮਠਾੜੂ।
ਵੀਰ ਮਠਾੜੂ।
ਸੌਰੀ।
ਮਿੱਠੇ ਆੜੂ।
ਮਿੱਠੇ ਆੜੂ, ਠੀਕ ਹੈ ਜੀ।
ਡੀਓਪੀ ਭਾਜੀ ਵੀ ਆ ਰਹੇ ਨੇ।
ਅੱਛਾ, ਤੇ ਇਹ ਨੇ ਸਾਡੇ ਡੀਓਪੀ ਸਰ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋਗੇ ਜੀ?
ਮੇਰਾ ਨਾਮ ਜੇਪੀ ਬਾਠ ਹੈ ਜੀ।
ਅੱਛਾ ਜੀ, ਬਾਠਾਂ ਵਾਲੇ ਪਿੰਡ ਤੋਂ?
ਨਹੀਂ, ਆਪਣਾ ਪੰਜੋਲੀ ਕਲਾਂ ਜੀ, ਫਤਿਹਗੜ੍ਹ ਸਾਹਿਬ ਜੀ।
ਹਾਂਜੀ ਹਾਂਜੀ ਨਾਲ ਨੇ।
ਐਡਰੈਸ ਨਹੀਂ ਮੰਗਿਆ। ਪਾਰਸਲ ਪੂਰਸਲ ਕਰਨਾ ਸੀ ਵਿਸ਼ੂ?
ਨਹੀਂ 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 ਨਹੀਂ। ਅੱਛਾ ਲੱਗਿਆ ਮੈਨੂੰ ਸਾਰਿਆਂ ਨਾਲ ਕੰਮ ਕਰਕੇ, ਵਧੀਆ ਲੱਗਿਆ।
ਸਾਨੂੰ ਵੀ ਬਹੁਤ ਵਧੀਆ ਲੱਗਿਆ ਮੈਮ ਦੇ ਨਾਲ ਕੰਮ ਕਰਕੇ, ਕਿਉਂਕਿ ਦੂਜੀ ਮੂਵੀ ਕਰ ਰਿਹਾ ਮੈਮ ਦੇ ਨਾਲ, ਬਹੁਤ ਵਧੀਆ ਐਕਸਪੀਰੀਅੰਸ ਹੋਇਆ।
ਮੇਨ ਐਕਟਰ ਦਾ ਲੀਡ ਵਾਲਾ
ਇੱਧਰ
ਸੱਚੀ?
ਅੱਜ ਆਇਆ, ਮੇਨ ਐਕਟਰ ਅੱਜ ਆਇਆ।
ਭਾਜੀ।
ਉਹ।
ਹਾਂ।
ਖਿਲਾਰਾ to.
Hello, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਖਿਲਾਰਾ ਟੂ ਫਿਲਮ ਦਾ ਸ਼ੂਟ ਜਿਹੜਾ ਕੰਪਲੀਟ ਹੋਇਆ ਤੇ ਸਾਰੇ ਆਰਟਿਸਟ ਨੇ ਬਹੁਤ ਵਧੀਆ ਕੰਮ ਕੀਤਾ। ਸਾਡੇ ਡਾਇਰੈਕਟਰ ਮੈਮ ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ, ਪੂਰੀਆਂ ਧੁੰਮਾਂ ਪਈਆਂ। ਸੋ ਹਾਂਜੀ, ਫਿਲਮ ਆ ਰਹੀ ਹੈ ਖਿਲਾਰਾ ਟੂ।